ਹਾਂਜੀ ਬਾਜੀ ਅੱਗੇ ਜਾਣਾ ਕਿੰਨੇ ਯਾਰ ਅੱਗੇ ਅਸੀਂ ਚੌਕ ਕਿੱਥੇ ਜਾਓ ਉਹ ਤਾਂ ਬੈਠੇ ਕੋਣ ਆਪਣੇ ਆਪ ਅੱਗੇ ਹਾਂਜੀ ਹਾਂਜੀ ਸਰ ਕਿੰਨੇ ਵਜੇ ਇਹ ਸੂਚਨਾ ਮਿਲੀ ਔਰ ਉਸ ਤੋਂ ਬਾਅਦ ਕੀ ਕਰ ਰਹੀ ਇਹ ਇਹਦੇ ਸੂਚਨਾ ਸਾਨੂੰ ਮੈਂ ਐਸਐਚਓ ਜੀਆ ਕਰਕੇ ਮੈਂ ਪਠਾਨਕੋਟ ਵਿਖੇ ਮੌਜੂਦ ਸੀਗਾ ਅਸੀਂ ਉੱਥੇ ਚੈਕਿੰਗ ਕਰ ਰਹੇ ਸੀਗੇ 26 ਜਨਵਰੀ ਦੇ ਸਬੰਧ ਵਿੱਚ ਮੈਨੂੰ ਕਰੀਬ 9:30 ਵਜੇ ਇਹ ਸੂਚਨਾ ਮਿਲੀ ਜੀ ਅਸੀਂ ਤੁਰੰਤ ਮੁੱਖੇ ਤੇ ਪਹੁੰਚੇ ਤੇ ਅਸੀਂ ਨਾਲ ਹੀ ਬੰਬਸਕੋਟ ਟੀਮ ਬਾਰਡਰ ਰੇਂਜ ਹੰਬਰ ਸਾਥੋਂ ਮੰਗਵਾਈ ਤੇ ਉਹਨਾਂ ਨੇ ਜਿਹੜੀ ਇਹ ਆ ਕੇ ਬਹੁਤ ਹੀ ਇਤਿਆਤ ਨਾਲ ਉਹਨੂੰ ਆਪਣਾ ਪੂਰਾ ਪ੍ਰੋਸੀਜਰ ਫੋਲੋ ਕਰਕੇ ਇਹ ਜਿਹੜੀ ਚੀਜ਼ ਨੂੰ ਉਹਨੂੰ ਚੈੱਕ ਕੀਤਾ ਤੇ ਉਹ ਬਾਅਦ ਜਿਹੜੀ ਇਹ ਦੋ ਤਿੰਨ ਘੰਟੇ ਦੀ ਮਸ਼ਕਤ ਤੋਂ ਬਾਅਦ ਉਹਦੇ ਬਾਰੇ ਪਤਾ ਲੱਗਿਆ ਵੀ ਇਹ ਕੁਝ ਨਹੀਂ ਹੈਗਾ ਮਤਲਬ ਇੱਕ ਡੱਬਾ ਖਾਲੀ ਡੱਬਾ ਪਿਆ ਸੀਗਾ ਜਿਹੜਾ ਮਤਲਬ ਜਿਸ ਤੋਂ ਅਸੀਂ 26 ਜਨਵਰੀ ਦਾ ਕਰਕੇ ਜਿਹੜੀ ਪੁਲਿਸ ਪੂਰੀ احتیاط ਦੇ ਵਿੱਚ ਸੀਗੀ ਚੌਕਸ ਸੀਗੀ ਤੇ ਉਹਦਾ ਕਰਕੇ ਅਸੀਂ ਉਹਦੀ ਜਿਹੜੀ ਜਾਂਚ ਕਰਾਉਣੀ ਉਹ ਬਹੁਤ ਜ਼ਰੂਰੀ ਸਮਝੀ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਤੇ ਇਹਦੇ ਵਿੱਚ ਇਸ ਟਾਈਮ ਤੇ ਇੱਕ ਦੋ ਟ੍ਰੇਨਾਂ ਹੀ ਜਾਂਦੀਆਂ ਨੇ ਤੇ ਉਹਨਾਂ ਨੂੰ ਅਸੀਂ ਰੋਕ ਦਿੱਤਾ ਸੀਗਾ ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਹੈ ਵੀ ਜੇ ਕੋਈ ਐਹੋ ਜੀ ਚੀਜ਼ ਦੀ ਕੋਈ ਸਾਨੂੰ ਸੂਚਨਾ ਮਿਲਦੀ ਤੇ ਉਹਦੇ ਵਾਸਤੇ ਕੋਈ ਜਾਨੀ ਨੁਕਸਾਨ ਹੋਣ ਤੋਂ ਰੋਕਣ ਵਾਸਤੇ ਟ੍ਰੇਨਾਂ ਰੋਕਣਾ ਜ਼ਰੂਰੀ ਹੈ ਉਨਨਾਂ ਨੂੰ ਜਿੱਥੇ ਵੀ ਹੋਇਆ ਉਥੇ ਸਟੇਸ਼ਨ ਮਾਸਟਰ ਨੂੰ ਕਹਿ ਕੇ ਅਸੀਂ ਰੁਕਵਾ ਦਿੱਤੀਆਂ ਸੀਗੀਆਂ ਤੇ ਹੁਣ ਅਸੀਂ ਉਹ ਸਾਡੀ ਟੀਮ ਲੱਗੀ ਹੈ ਉਹ ਚੈੱਕ ਕਰਕੇ ਟ੍ਰੈਕ ਕਲੀਅਰ ਕਰਕੇ ਉਹਨਾਂ ਨੂੰ ਅਸੀਂ ਟ੍ਰੇਨਾਂ ਜਿਹੜੀਆਂ ਉਹ ਫਿਰ ਫਰੀਰਜ਼ਮ ਕਰਨਾ ਇਹ ਡੱਬੇ ਦੇ ਵਿੱਚ ਬਿਲਕੁਲ ਖਾਲੀ ਸੀਗਾ ਕੁਝ ਆਲਤੂ ਫਾਲਤੂ ਬੀਸਸ ਆਲਤੂ ਫਿਰਤੂ ਵੇਸਟ ਸਮਾਨ ਜਿਸ ਤਰ੍ਹਾਂ ਕੋਈ ਬਰੂ ਦੇ ਕੀ ਕਹਿੰਦੇ ਸਵਾਸੂ ਜੀ ਜਿੱਦਾਂ ਪਈ ਸੀ ਛੋਟੀ ਜੀ ਥੋੜਾ ਜੀ ਮਤਲਬ ਇੰਨ ਜਿਆਦਾ ਨਹੀਂ ਸੀ ਹਾਂ ਜਿਹੜੇ ਇਤਿਆਹਾਦੇ ਤੋਂ ਆਉਣ ਵਾਲੇ ਸਮੇਂ ਤੇ ਵਗਤੀ ਚੱਲਦੀ ਹੈ ਬਿਲਕੁਲ ਜੀ ਸਾਡੀਆਂ ਗਸਤਾਂ ਚੱਲਦੀਆਂ ਪਈਆਂ ਸਾਡੀ ਹੁਣ ਵੀ ਅਗਸਤ ਇਹ ਸਟ੍ਰਾਈਕ ਤੇ ਚੱਲ ਰਹੀ ਸੀਗੀ ਤੇ ਤਾਂ ਹੀ ਉਸ ਤੋਂ ਪਤਾ ਲੱਗਿਆ ਸਾਨੂੰ ਇੱਕ ਗੇਟਮੈਨ ਨੇ ਸਾਡੀ ਗਸਤ ਨੂੰ ਹੀ ਦੱਸਿਆ ਕਿ ਆਹ ਚੀਜ਼ ਪਈ ਹੈ ਤੇ ਸਾਡੀ ਗਸਤ ਨੇ ਸਾਰਿਆਂ ਨੂੰ ਸੂਚਿਤ ਕੀਤਾ ਸਾਨੂੰ ਸੀਰੀਅਸਲੀ ਲਿਆ ਗਿਆ ਆ ਕੇ ਦੂਰੋਂ ਸੀ ਦੇਖਿਆ ਕਿ ਸਟ੍ਰੈਕ ਦੇ ਬਿਲਕੁਲ ਨਾਲ ਪਈ ਸੀ ਚੀਜ਼ ਸੁਰਵਸੇ ਬਹੁਤ ਕੁਝ ਕਹਿ ਨਹੀਂ ਸੀ ਜਾ ਸਕਦਾ ਕਿ ਐਸੀ ਬੰਦ ਡਿਸਪੋਜ਼ਲ ਬਾ ਨੂੰ ਬਣਾਇਆ ਗਿਆ ਜਿਹੜਾ ਉਹਨੇ ਆਪਣੀ ਫੈਲੀ ਕਰ ਲਈ ਕਿ ਐਸੀ ਬਸ ਦੱਬਾਈ ਗਈ ਸੀ ਇਹ ਸੀ ਨੋਟਿਚ ਕੁਝ ਵੀ ਨਹੀਂ ਬਸ ਜਿਸ ਤਰ੍ਹਾਂ ਰੱਖੇ ਹੁੰਦਾ ਹੁੰਦਾ ਜਿਵੇਂ ਵੈਸੇ ਕੋਈ ਦੱਬਾ ਇਹ 26 ਜਨਵਰੀ ਨੂੰ ਲੈ ਕੇ 1 ਜਨਵਰੀ ਦੇ ਕਰਕੇ ਅਲਰਟ ਕਰਕੇ ਐਸੀ ਫਿਰ ਇਸ ਗੱਲ ਨੂੰ ਪੂਰਾ ਸੀਰੀਅਸ ਲਿਆ ਤੇ ਇਸੀ ਮੌਕੇ ਨੂੰ ਮੌਕੇ ਤੇ ਆ ਰਹੇ ਉਹ ਉਹਨਾਂ ਨੇ ਜਦੋਂ ਡਿਸਪੋਜ਼ਲ ਟਰੇਨ ਤੇ دی ਕਿੰਨੀ ਟ੍ਰੇਨਾਂ ਜਿਹੜੀਆਂ ਆ ਉਹ ਬਲਾਕ ਉਹ ਜੀ ਐਸ ਵੀ ਸੱਚਮਾ ਸੌਗਾ ਕਿੰਨੀ ਬਾਅਦ ਹੈ ਕਿ ਪਠਾਨਕੋਟ ਸਾਈਡੋਂ ਤੇ ਮੁਰਸ਼ਾ ਸਾਹਿਬੀ ਦੋਵਾਂ ਸਾਈਡ ਤੇ ਤੇ ਟ੍ਰੇਨ ਹੈ ਪਹਿਲੇ ਬਲਾਕ ਕਰ ਦਿੱਤੀ ਸੀ ਪਤਾ ਕਿੰਨੇ ਵਜੇ ਲੱਗਾ ਸੀ ਜੀ 2:30 ਵਜੇ ਕਰੀ ਥੈਂਕ ਯੂ ਕਿਦਾਂ ਸਮਾਂ ਲੱਗ ਗਿਆ ਜੀ ਸਾਰੇ ਦੇ ਵੀਜ਼ ਜੇ ਚੈੱਕ ਕਰਦੇ ਹੋ ਜਾਂ ਕੁਝ ਵੀ ਕਰਦੇ ਸਾਰਾ ਉਹਨਾਂ ਨੇ ਤਸੱਲੀ ਨਾਲ ਕਰਕੇ ਐਨੀ ਜਦੋਂ ਵਨ ਡਿਸਪੋਜ਼ਲ ਟੀਮ ਪਹੁੰਚ ਗਈ ਉਸ ਤੋਂ ਬਾਅਦ ਚੌਥੀ ਰਾਵਗ Thank you.